ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਮਸਲੀਨ ਲਾਈਨਿੰਗ ਦੇ ਵਿੱਚ ਸੂਟ ਲੈ ਕੇ ਆਏ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਤੇ ਪਹਿਲਾਂ ਆਪਾਂ ਮੈਚਿੰਗ ਦੇ ਵਿੱਚ ਸੂਟ ਲੈ ਕੇ ਆਏ ਸੀ ਇਹਨਾਂ ਦੇ ਨਾਲ ਦੇ। ਅੱਜ ਆਪਾਂ ਮੈਚਿੰਗ ਸੂਟ ਵੀ ਦਿਖਾਵਾਂਗੇ ਤੁਹਾਨੂੰ ਤੇ ਆਲ ਓਵਰ ਸੂਟ ਵੀ ਦਿਖਾਵਾਂਗੇ। ਕਈ ਕਸਟਮਰ ਐਵੇਂ ਦੇ ਆ, ਮੈਚਿੰਗ ਸੂਟ ਨਹੀਂ ਵੀਅਰ ਕਰਦੇ, ਉਹਨਾਂ ਨੂੰ ਹੁੰਦਾ ਵੀ ਪੂਰੀ 5 ਮੀਟਰ ਦੀ ਕੱਟ ਹੋਵੇ, ਸਲਵਾਰ ਵੀ ਵਧੀਆ ਬਣ ਜਾਂਦੀ ਹੈ ਤੇ ਪੂਰੇ ਆਲ ਓਵਰ ਦੇ ਵਿੱਚ ਕਾਫੀ ਸਰਫਾ ਹੋ ਜਾਂਦਾ ਜੀ ਸੂਟ ਦਾ। ਤੇ ਪੂਰੇ ਪ੍ਰਿੰਟਡ ਆਲ ਓਵਰ ਸੂਟ ਵੀ ਦਿਖਾਵਾਂਗੇ 5 ਮੀਟਰ ਦੀ ਕੱਟ ਦੇ ਨਾਲ, ਪਰ ਵਿਦਆਊਟ ਦੁਪੱਟਾ ਸੂਟ ਹੋਣਗੇ ਅੱਜ ਦੇ ਸਾਰੇ। ਤੇ ਮਸਲੀਨ ਲਾਈਨਿੰਗ ਦੇ ਸੂਟ ਹੋਣਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ। ਤੁਸੀਂ ਮੈਨੂੰ ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਹੁੰਦਾ, ਤੁਸੀਂ ਮੰਡੇ ਟੂ ਸੈਟਰਡੇ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ ਜੀ। ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਅੱਗੇ ਅੱਗੇ ਤਿਉਹਾਰਾਂ ਦੇ ਵਿੱਚ ਟਰਾਈ ਕਰਾਂਗੇ ਵੀ ਸੰਡੇ ਥੋੜੀ ਦੇਰ ਲਈ ਆਪਾਂ 3-4 ਵਜੇ ਤੱਕ ਸ਼ਾਪ ਖੋਲਿਆ ਕਰੀਏ। ਉਹ ਟਾਈਮ ਦੇ ਹਿਸਾਬ ਨਾਲ ਦੇਖਾਂਗੇ ਆਪਾਂ ਵੀ ਕਿੰਨੀ ਕੁ ਰਿਕੁਆਇਰਮੈਂਟ ਹੈ ਜੀ ਆਪਣੀ। ਫਿਲਹਾਲ ਆਪਣੀ ਸੰਡੇ ਨੂੰ ਸ਼ਾਪ ਕਲੋਜ਼ ਹੁੰਦੀ ਹੈ। ਜਦੋਂ ਤੁਸੀਂ ਆਉਣਾ, ਜਿਨ੍ਹਾਂ ਨੂੰ ਆਉਣ 'ਚ ਦਿੱਕਤ ਹੁੰਦੀ ਹੈ, ਵੈਸੇ ਤਾਂ ਗੁਰਦੁਆਰਾ ਸਿੰਘ ਸਭਾ ਦੇ ਨਾਲ ਵਾਲੀ ਸ਼ਾਪ ਹੈ ਜੀ ਆਪਣੀ, ਗੁਰਦੁਆਰਾ ਸਾਹਿਬ ਬਿਲਕੁਲ ਨਾਲ ਹੈ ਜੀ ਸ਼ਾਪ ਦੇ। ਜੇ ਵੀ ਫਿਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੁੰਦੀ ਹੈ, ਉਸੇ ਟਾਈਮ ਤੁਸੀਂ ਮੈਸੇਜ ਕਰਕੇ ਲੋਕੇਸ਼ਨ ਮੰਗਾ ਸਕਦੇ ਹੋ ਜੀ ਮੇਰੇ ਤੋਂ ਸ਼ਾਪ ਦੀ, ਤੇ ਈਜ਼ੀ ਹੋ ਜਾਂਦਾ ਜੀ ਤੁਸੀਂ ਲੋਕੇਸ਼ਨ ਮੰਗਾ ਕੇ। ਬਾਕੀ ਜਿਨ੍ਹਾਂ ਨੂੰ ਪਤਾ ਹੈ ਤਾਂ ਗੁਰਦੁਆਰਾ ਸਾਹਿਬ ਪੁੱਛੋਗੇ ਤੁਸੀਂ, ਰਾਜਪੁਰੇ ਇੱਕ ਹੀ ਹੈ ਜੀ ਆਪਣੇ ਗੁਰਦੁਆਰਾ ਸਿੰਘ ਸਭਾ, ਉਹ ਪੁੱਛੋਗੇ ਤੁਸੀਂ ਗੁਰਦੁਆਰਾ ਸਾਹਿਬ ਦਾ ਨਾਂ ਤਾਂ ਨਾਲ ਸ਼ਾਪ ਹੈ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੇ ਸਾਰੇ ਸੂਟ, ਬਹੁਤ ਪਿਆਰੇ ਪ੍ਰਿੰਟ। ਪਹਿਲਾਂ ਜਦੋਂ ਪਾਏ ਸੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ ਜੀ ਸੂਟਾਂ ਦਾ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਹੀ ਬਿਲਕੁਲ ਲਾਈਟ ਵੇਟ ਫੈਬਰਿਕ ਹੈ ਜੀ। ਲਾਈਨਿੰਗ ਲੱਗ ਕੇ ਜ਼ਰੂਰ ਬਣਨਾ ਹੈ, ਪਰ ਪਾ ਕੇ ਮਜ਼ਾ ਆ ਜਾਂਦਾ ਜੀ, ਕਿਉਂਕਿ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਸੂਟਾਂ ਦੀ। ਲਾਈਨਿੰਗ ਮਸਲੀਨ ਦੇ ਵਿੱਚ ਹੈ, ਬਿਲਕੁਲ ਬਹੁਤ ਪਿਆਰਾ ਸੌਫਟ ਦੇ ਵਿੱਚ ਹਲਕੀ ਹਲਕੀ ਲਾਈਨਸ ਵਾਲਾ ਫੈਬਰਿਕ ਹੁੰਦਾ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਦੇ ਨਾਲ ਤੁਸੀਂ ਚਾਹੇ ਟਾਈ ਐਂਡ ਡਾਈ ਦੁਪੱਟਾ ਕਰਾ ਲਿਓ ਤਾਂ ਵੀ ਬਹੁਤ ਪਿਆਰਾ ਦੁਪੱਟਾ ਬਣਨਾ ਹੈ, ਜਾਂ ਫਿਰ ਤੁਸੀਂ ਮੋਰ ਪੰਖੀ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲ ਕੋਈ ਦੁਪੱਟਾ ਪਿਆ ਕਈ ਵਾਰੀ ਇਹਦੇ ਤੋਂ ਮਿਲਦਾ ਜੁਲਦਾ, ਜਿਹੜੇ ਮਰਜ਼ੀ ਕਲਰ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ ਇਹਦੇ ਨਾਲ। ਇਹ ਪੂਰਾ ਸੂਟ 5 ਮੀਟਰ ਦੀ ਕੱਟ ਹੈ ਜੀ, ਲਾਈਨਿੰਗ ਮਸਲੀਨ ਦੇ ਵਿੱਚ ਆਲ ਓਵਰ ਸੂਟ ਤੇ 2000 ਪ੍ਰਾਈਸ ਹੈ ਜੀ। 2000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ। ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ ਇਹਨਾਂ ਦੇ ਨਾਲ ਦੇ, ਬਹੁਤ ਪਿਆਰੇ ਪ੍ਰਿੰਟ।
ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਬੇਸ, ਮਾਊਸ ਕਲਰ ਦਾ ਬੇਸ ਹੈ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਕਿਉਂਕਿ ਇਹਦਾ ਪ੍ਰਿੰਟ ਬਹੁਤ ਪਿਆਰਾ। ਜਦੋਂ ਸਟਿਚ ਕਰਾਂਗੇ, ਉਹ ਤੋਂ ਬਾਅਦ ਬਹੁਤ ਪਿਆਰੀ ਲੁੱਕ ਜੀ ਆਉਣੀ ਹੈ ਇਹ ਵਾਲੇ ਸੂਟ ਦੀ। ਪ੍ਰਾਈਸ ਰਹਿਣਾ 2000 ਜੀ, 2000 ਪ੍ਰਾਈਸ ਹੈ। ਵਿਦਆਊਟ ਦੁਪੱਟਾ ਸੂਟ ਮਸਲੀਨ ਲਾਈਨਿੰਗ ਦੇ ਵਿੱਚ। ਨੈਕਸਟ ਪ੍ਰਿੰਟ ਆ ਗਿਆ। ਮਸਟਰਡ ਕਲਰ ਦੇ ਵਿੱਚ, ਇਹ ਮਸਟਰਡ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਇਹਦਾ ਵੀ। ਬਹੁਤ ਸੋਹਣਾ ਡਿਫਰੈਂਟ ਜਿਹਾ ਪ੍ਰਿੰਟ ਹੈ। ਆਲ ਓਵਰ ਸੂਟ ਹੈ ਜੀ, ਪੂਰੀ 5 ਮੀਟਰ ਦੀ ਕੱਟ ਹੋਊਗੀ ਸੂਟ ਦੀ। ਵਿਦਆਊਟ ਦੁਪੱਟਾ ਸੂਟ ਹੈ ਮਸਲੀਨ ਲਾਈਨਿੰਗ ਦੇ ਵਿੱਚ। ਪ੍ਰਾਈਸ ਰਹਿਣਾ 2000, 2000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਬੜਾ ਪਿਆਰਾ ਜਿਹਾ maroon colour. Maroon colour, cherry maroon ਜਿਹਾ ਕਲਰ ਹੈ, ਬੜਾ ਪਿਆਰਾ ਪ੍ਰਿੰਟ ਹੈ ਵੀ, ਬਹੁਤ ਸੋਹਣਾ। ਤੇ ਨੈਕਸਟ ਪ੍ਰਿੰਟ ਆ ਗਿਆ, ਕਿੰਨਾ ਪਿਆਰਾ ਕਲਰ ਹੈ ਵੀ, ਗ੍ਰੀਨ ਕਲਰ ਦੇ ਬੇਸ ਜਿਹੜਾ ਗ੍ਰੀਨ ਹੈ ਮੇਨ ਤੇ ਪ੍ਰਿੰਟ ਸੋਹਣਾ ਪ੍ਰਿੰਟ। ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ। 2000 ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਵਿਦਆਊਟ ਦੁਪੱਟਾ ਆਲ ਓਵਰ ਸੂਟ ਹੈ ਜੀ ਮਸਲੀਨ ਲਾਈਨਿੰਗ ਦੇ ਵਿੱਚ ਤੇ ਪ੍ਰਾਈਸ ਰਹਿਣਾ 2000, 2000 ਪ੍ਰਾਈਸ ਦੇ ਨਾਲ ਆਪਣੇ ਇਹ ਸੂਟ। ਦੇਖੋ ਨੈਕਸਟ ਪ੍ਰਿੰਟ, ਕਿੰਨਾ ਪਿਆਰਾ ਪ੍ਰਿੰਟ ਹੈ। ਇਹਦੇ ਨਾਲ ਵੀ ਮੋਰ ਪੰਖੀ ਦੁਪੱਟਾ ਲੈ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗਣਾ। ਬਾਕੀ ਜੇ ਟਾਈ ਐਂਡ ਡਾਈ ਦੁਪੱਟੇ ਕਰਾਣੇ ਆ ਤਾਂ ਵੀ ਤੁਸੀਂ ਕਰਾ ਸਕਦੇ ਹੋ ਜੀ ਇਹਨਾਂ ਦੇ ਨਾਲ, 2000 ਪ੍ਰਾਈਸ ਦੇ ਨਾਲ। ਪਹਿਲਾਂ ਆਪਾਂ ਇਹਦੇ ਵਿੱਚ ਪਾਏ ਸੀਗੇ, ਆਪਣਾ ਦੂਜੇ ਬ੍ਰਾਂਡ ਦੇ ਵਿੱਚ ਸੀਗੇ, ਉਹ 2500 ਦਾ ਸੂਟ ਸੀਗਾ ਤੇ ਇਹ AK tax brand ਦੇ ਸੂਟ ਹੈ ਜੀ। ਮੈਂ ਦੱਸਣਾ ਭੁੱਲ ਗਈ ਸੀ, AK tax ਦੇ ਹੈ। ਤਾਂ ਆਲ ਓਵਰ ਸੂਟ ਇਹ ਤੁਹਾਨੂੰ 2000 ਦਾ ਪੈ ਰਿਹਾ, ਕਿਉਂਕਿ ਹਰੇਕ ਬ੍ਰਾਂਡ ਦਾ ਆਪਣਾ ਆਪਣਾ ਰੇਟ ਹੁੰਦਾ ਜੀ ਹਮੇਸ਼ਾ। ਤੇ ਇੱਕ ਸੂਟ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਆਪਾਂ ਨੇ ਪਹਿਲੇ ਉਹਦੇ ਵਿੱਚ ਰਿਹਾ ਹੋਇਆ ਸੂਟ। ਇਹ 2500 ਦਾ ਸੂਟ ਹੈ ਜੀ। ਹਲਕਾ ਹਲਕਾ ਫੈਬਰਿਕ ਦਾ ਫਰਕ ਹੁੰਦਾ, ਫੈਬਰਿਕ ਦੀ ਥਿਕਨੈਸ ਹੁੰਦੀ ਹੈ ਜਿਹੜੀ। ਇਹ ਵੀ ਸੂਟ ਅੱਜ ਸਿੰਗਲ ਰਹਿ ਗਿਆ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ।
ਬਹੁਤ ਪਿਆਰਾ ਸੂਟ ਹੈ। ਇਹ 2300 ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਅੱਜ, ਕਿਉਂਕਿ ਸਿੰਗਲ ਹੀ ਸੂਟ ਹੈ ਜੀ ਸਾਡੇ ਕੋਲ ਅੱਜ। ਇਹਨੂੰ ਮੈਂ 2000 ਦੇ ਵਿੱਚ ਨਹੀਂ ਦੇ ਸਕਦੀ ਕਿਉਂਕਿ ਮੇਰਾ ਇੰਨਾ ਮਾਰਜਨ ਨਹੀਂ ਹੈਗਾ ਵਿੱਚ। ਇਸ ਕਰਕੇ 2300 ਦੇ ਵਿੱਚ, 200 ਲੈਸ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲ ਰਿਹਾ। ਬਹੁਤ ਸੋਹਣਾ ਲੈਮਨ ਕਰੀਮ ਕਲਰ ਹੈ, ਆਲ ਓਵਰ ਸੂਟ ਹੈ ਜੀ 5 ਮੀਟਰ ਦਾ। ਨੈਕਸਟ ਸੂਟ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਮੈਚਿੰਗ ਸੂਟ, ਟਿਸਟਾ ਬ੍ਰਾਂਡ ਦੇ ਆ ਜੀ ਇਹ ਮੈਚਿੰਗ। ਇਹ ਮੈਚਿੰਗ ਸੂਟ ਦਾ ਪ੍ਰਾਈਸ 2000 ਹੈ। ਸ਼ਰਟ ਲਾਈਨਿੰਗ ਦੇ ਵਿੱਚ ਤੇ ਬਾਟਮ ਪਲੇਨ ਹੈ ਜੀ ਨਾਲ ਬਟਰ ਕਾਟਨ ਦੀ। ਇਹ ਦੇਖੋ ਕਿੰਨਾ ਪਿਆਰਾ ਪੀਚ ਕਲਰ ਦੇ ਵਿੱਚ ਹੈ, ਪੀਚ ਗਾਜਰੀ ਕਲਰ ਹੈ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ ਜੀ ਇਹਨਾਂ ਸੂਟਾਂ ਦੇ। ਇਹ ਦੁਬਾਰਾ ਰਿਪੀਟ ਕਰੇ ਆਪਾਂ ਸੂਟ। ਬੜੀ ਸੋਹਣੀ ਪੀਚ ਗਾਜਰੀ ਬਾਟਮ ਬਟਰ ਕਾਟਨ ਦੇ ਵਿੱਚ, ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਇਹਨਾਂ ਦੇ ਨਾਲ ਤਾਂ ਚਾਹੇ ਸਿੰਗਲ ਸਿੰਗਲ ਦੁਪੱਟੇ ਕਰਾ ਲਓ, ਚਾਹੇ ਤੁਸੀਂ ਟਾਈ ਐਂਡ ਡਾਈ, ਬਣ ਕੇ ਬਹੁਤ ਪਿਆਰੀ ਲੁੱਕ ਆਉਣੀ ਹੈ। ਪ੍ਰਾਈਸ ਹੈਗਾ 2000, 2000 ਪ੍ਰਾਈਸ ਦੇ ਨਾਲ। ਇਹਦੇ ਵਿੱਚ ਮੈਂ ਤੁਹਾਨੂੰ ਪ੍ਰਿੰਟ ਦਿਖਾਣੀ ਹੈ। ਇਹ ਟਿਸਟਾ ਬ੍ਰਾਂਡ ਦੀ ਸ਼ਰਟ ਹੈ, ਨਾਲ ਬਟਰ ਕਾਟਨ ਦੀ ਬਾਟਮ ਮੈਚ ਕੀਤੀ ਹੋਈ ਆਪਾਂ। ਇਹ ਦੇਖੋ ਪ੍ਰਿੰਟ, ਕਿੰਨੇ ਪਿਆਰੇ ਪਿਆਰੇ ਪ੍ਰਿੰਟ ਹੈ। ਇਹ ਪ੍ਰਿੰਟ ਦੇਖੋ ਕਿੰਨਾ ਪਿਆਰਾ। ਜਦੋਂ ਇਹਨੂੰ ਸਟਿਚ ਕਰਾਂਗੇ, ਆਪਣੇ ਆਪ 'ਚ ਫੁੱਲ ਦੇਖੋ ਕਿੰਨੇ ਸੋਹਣੇ ਖਿੜੇ ਪਏ ਆ, ਬਹੁਤ ਸੋਹਣੇ ਫਲਾਵਰਸ। ਤੇ ਨਾਲ ਹੈਗੀ ਆ ਮੈਚਿੰਗ ਬਾਟਮ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲ ਪਰਪਲ ਕਲਰ। ਇਹ ਸਭ ਤੋਂ ਹਿੱਟ ਪ੍ਰਿੰਟ ਹੈ ਇਸ ਟਾਈਮ ਦਾ ਆਪਣਾ। ਬਹੁਤ ਸੋਹਣਾ ਅੰਬੀ ਵਾਲਾ ਮੌਵ ਪਰਪਲ ਕਲਰ ਹੈ ਤੇ ਮਜੰਟਾ ਕਲਰ ਦਾ ਇਸ ਦੇ ਵਿੱਚ ਪ੍ਰਿੰਟ ਤੇ ਮਜੰਟਾ ਕਲਰ ਦੀ ਆਪਾਂ ਇਸ ਦੇ ਵਿੱਚ ਨਾਲ ਲਗਾਈ ਹੈ ਬਾਟਮ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਬੜਾ ਪਿਆਰਾ ਮਸਟਰਡ ਕਲਰ ਤੇ ਨਾਲ ਹੈਗੀ ਹੈ ਮਸਟਰਡ ਕਲਰ ਦੀ ਉਹ ਇਸ ਦੀ ਬਾਟਮ। ਬਹੁਤ ਸੋਹਣੀ ਲੁੱਕ ਹੈ ਜੀ ਸੂਟਾਂ ਦੀ 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਦੇ ਨਾਲ। ਇਹ ਦੇਖੋ, ਇਹ ਸੂਟ ਮੈਨੂੰ ਬਹੁਤ ਪਿਆਰਾ ਲੱਗਦਾ। ਪਤਾ ਨਹੀਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਕਿਵੇਂ ਦਾ ਸੂਟ ਲੱਗ ਰਿਹਾ, ਪਰ ਰਿਐਲਿਟੀ ਦੇ ਵਿੱਚ ਇਹ ਬਹੁਤ ਸੋਹਣਾ ਸੂਟ ਹੈ। ਬਹੁਤ ਸੋਹਣਾ ਖਿੜਮਾ ਜਿਹਾ ਕਲਰ ਹੈ।
ਮੈਚਿੰਗ ਬਾਟਮ ਨਾਲ ਬਹੁਤ ਸੋਹਣੀ ਗ੍ਰੀਨ ਕਲਰ ਦੀ। ਪ੍ਰਾਈਸ ਹੈਗਾ 2000, 2000 ਪ੍ਰਾਈਸ ਦੇ ਨਾਲ ਸੂਟ ਆਪਣੇ। ਯੈਲੋ ਕਲਰ, ਕਰੀਮ ਬੇਸ ਹੈ, ਯੈਲੋ ਪ੍ਰਿੰਟ ਦੇ ਵਿੱਚ ਸੂਟ। ਇਸ ਦੇ ਨਾਲ ਹੈਗੀ ਹੈ ਮੈਚਿੰਗ ਬਾਟਮ। 2000 ਪ੍ਰਾਈਸ ਹੈ ਜੀ ਇਹ ਸੂਟਾਂ ਦਾ, 2000 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਇੱਕ ਸੂਟ ਮੈਂ ਤੁਹਾਨੂੰ ਸਿੰਗਲ ਦਿਖਾਣਾ, ਇਹ ਪੂਰਾ ਵਿਦ ਦੁਪੱਟਾ ਹੈ ਜੀ ਸੂਟ, ਮਸਲੀਨ ਲਾਈਨਿੰਗ ਦੇ ਵਿੱਚ ਹੀ ਹੈ, ਵਿਦ ਦੁਪੱਟਾ, ਡਾਰਕ ਪਰਪਲ ਬੈਂਗਣੀ ਕਲਰ ਹੈ ਸੂਟ ਦਾ। ਇਹ ਸ਼ਰਟ ਹੈ, ਇਸ ਦੇ ਨਾਲ ਮਸਲੀਨ ਦੀ ਬਾਟਮ ਹੈ ਜੀ, ਨਾਲ ਮਸਲੀਨ ਦੀ ਬਾਟਮ ਨਾਲ ਪਲੇਨ ਤੇ ਨਾਲ 2.5 ਮੀਟਰ ਦਾ ਫੁੱਲ ਲੈਂਥ ਦਾ ਮਸਲੀਨ ਦੇ ਵਿੱਚ ਹੀ ਲਾਈਨਿੰਗ, ਮਸਲੀਨ ਦੇ ਵਿੱਚ ਹੀ ਦੁਪੱਟਾ। ਇਹ ਦੇਖੋ ਦੁਪੱਟੇ ਦੀ ਗ੍ਰੇਸ। ਇਹ ਸਿੰਗਲ ਹੀ ਹੈ ਸੂਟ ਆਪਣੇ ਕੋਲ, ਕੋਈ ਵੀ ਕਲਰ ਆਪਸ਼ਨ ਨਹੀਂ ਹੈਗੀ, ਇਹ ਲਾਸਟ ਸੂਟ ਹੀ ਰਿਹਾ ਹੋਇਆ। ਅੱਜ ਤੁਹਾਨੂੰ 3000 ਦੇ ਵਿੱਚ ਇਹ ਵਾਲਾ ਸੂਟ ਮਿਲ ਰਿਹਾ, 3000 ਪ੍ਰਾਈਸ ਦੇ ਨਾਲ। ਇਹ ਲਾਸਟ ਸੂਟ ਹੈ 3000 ਪ੍ਰਾਈਸ ਦੇ ਨਾਲ। ਤੇ ਨੈਕਸਟ ਮੈਂ ਤੁਹਾਨੂੰ ਦਿਖਾਣੇ ਆ ਮਸਲੀਨ ਲਾਈਨਿੰਗ ਦੇ ਵਿੱਚ, ਜਿਵੇਂ ਤੁਹਾਨੂੰ ਫੈਬਰਿਕ ਦਿਖਾਇਆ ਪੂਰਾ ਇਹ 3000 ਦਾ ਸੂਟ, ਐਵੇਂ ਹੀ ਆਪਾਂ ਪੂਰੇ ਸੂਟ ਤੇ ਹੈਂਡ ਵਰਕ ਕਰਾ ਕੇ ਰੈਡੀ ਕਰਾਇਆ ਹੋਇਆ ਸੂਟ ਇਹ। ਇਹ ਸੂਟ ਮੇਰਾ ਕਿਸੇ ਦੇ ਉਰੇ ਆਪਣੇ ਲੋਕਲ ਹੀ ਕਸਟਮਰ ਨੇ 3-4 ਦਿਨ ਮੇਰਾ ਬੁੱਕ ਕਰਾ ਕੇ ਰੱਖਿਆ। ਪਹਿਲਾਂ ਕਿਹਾ ਵੀ ਮੈਂ ਪੇਮੈਂਟ ਕਰ ਦਿੰਦੀ ਹਾਂ, ਪਰ ਜਦੋਂ ਪੇਮੈਂਟ ਕਰੋ, ਪੇਮੈਂਟ ਨੂੰ ਕਹੀਦਾ ਤੇ ਉਸ ਟਾਈਮ ਤਾਂ ਫਿਰ ਇਹਨਾਂ ਨੇ ਰਿਸਪੌਂਸ ਨਹੀਂ ਕਰਨਾ ਹੁੰਦਾ। ਤਾਂ ਮੇਰੀ ਰਿਕੁਐਸਟ ਹੈ ਜੀ, ਜਦੋਂ ਤੁਸੀਂ ਸੂਟ ਜੇ ਲੈਣਾ ਹੁੰਦਾ ਪਲੀਜ਼ ਤਾਂ ਹੀ ਬੁੱਕ ਕਰਾਇਆ ਕਰੋ, ਕਿਉਂਕਿ ਸਾਡਾ ਫਿਰ ਬਾਅਦ ਚ ਸੇਲ ਕਰਨਾ ਸਾਨੂੰ ਬਹੁਤ ਔਖਾ ਹੋ ਜਾਂਦਾ ਸੂਟ। ਇਹ ਦੇਖੋ ਪਿਓਰ ਮਸਲੀਨ ਲਾਈਨਿੰਗ ਹੈ ਜੀ, ਜਿਹੜਾ ਮੈਂ ਤੁਹਾਨੂੰ ਫੈਬਰਿਕ ਦਿਖਾਇਆ, ਨੈਕ ਤੇ ਆਪਾਂ ਹੈਂਡ ਵਰਕ ਕੀਤਾ, ਕਿਉਂਕਿ ਹੁਣ ਫੈਸਟੀਵਲ ਸੀਜ਼ਨ ਹੈ, ਗਰਮੀਆਂ ਦੇ ਵਿੱਚ ਆਪਾਂ ਨੂੰ ਕੋਈ ਫੰਕਸ਼ਨ ਆ ਜਾਂਦਾ, ਆਪਾਂ ਨੂੰ ਲੱਗਦਾ ਹੁੰਦਾ ਕੋਈ ਲਾਈਟ ਜੇ weight ਦਾ ਸੂਟ ਪਾਈਏ, ਹਲਕਾ ਜਿਹਾ ਵੀ ਲਾਈਨਿੰਗ ਲੱਗੇ ਦਾ ਵੀ ਪਤਾ ਨਾ ਲੱਗੇ। ਇਹ ਸੂਟ ਬੈਸਟ ਹੈ ਜੀ ਜੇ ਤੁਸੀਂ ਹੁਣ ਦੇ ਫੰਕਸ਼ਨਾਂ ਲਈ ਸੂਟ ਵੀਅਰ ਕਰਨੇ ਆ। ਪੀਚ ਕਲਰ ਦੀ ਪਿਓਰ ਮਸਲੀਨ ਦੀ ਬਾਟਮ ਨਾਲ, ਕਿਉਂਕਿ ਬੇਸ ਪੀਚ ਹੈ ਜੀ ਮੇਨ ਇਹਦਾ ਸੂਟ ਦਾ। ਤੇ ਇਸ ਤੇ ਹੈਗਾ ਆਪਣਾ ਪਿਓਰ ਮਸਲੀਨ ਲਾਈਨਿੰਗ ਦਾ ਹੀ ਦੁਪੱਟਾ। ਬਹੁਤ ਪਿਆਰਾ, ਪੂਰਾ 2.5 ਮੀਟਰ ਦਾ ਦੁਪੱਟਾ। ਕਿੰਨਾ ਪਿਆਰਾ ਸੂਟ ਹੈ ਇਹ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਸਾਰਾ ਹੈਂਡ ਵਰਕ ਕੀਤਾ ਹੋਇਆ ਜੀ ਨੈਕ ਤੇ ਇਹ ਵਾਲੇ ਸੂਟ ਤੇ। ਸੇਮ ਪ੍ਰਿੰਟ ਦੇ ਵਿੱਚ, ਸੇਮ ਕਲਰ ਦੇ ਵਿੱਚ, ਬਸ ਜਿਹੜਾ ਵਰਕ ਹੈ ਇਹਦੇ ਵਰਕ ਦੇ ਵਿੱਚ ਫਰਕ ਹੈ ਜੀ ਦੋਨਾਂ ਸੂਟਾਂ ਦੇ, ਬਾਕੀ ਪ੍ਰਿੰਟਿੰਗ ਸੇਮ ਹੈ ਸੂਟ ਦੀ।
ਇਹ ਜਦੋਂ ਤੁਸੀਂ ਵੀਅਰ ਕਰੋਗੇ, ਪਾਏ ਦਾ ਪਤਾ ਵੀ ਨਹੀਂ ਲੱਗਣਾ ਸੂਟ ਦਾ, ਇੰਨਾ ਪਿਓਰ ਹੈ ਜੀ ਇਹ ਵਾਲਾ ਸੂਟ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਸਾਰਾ ਹੈਂਡ ਵਰਕ ਹੈ ਜੀ ਨੈਕ ਤੇ, ਤੇ ਹਲਕੀ ਹਲਕੀ ਵਿੱਚ ਬੂਟੀ ਦਿੱਤੀ ਹੋਈ ਹੈ। ਦੇਖੋ ਸ਼ਰਟ ਦੇ ਵਿੱਚ ਬਹੁਤ ਸੋਹਣੀ ਸ਼ਰਟ ਤੇ ਬੂਟੀ ਹੈ। ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਆਪਣੀ ਇਹ ਸ਼ਰਟ, ਪਲੇਨ ਬਾਟਮ ਹੈ ਜੀ ਇਹਦੇ ਨਾਲ, ਤੇ ਉਵੇਂ ਹੀ ਮਸਲੀਨ ਦੇ ਵਿੱਚ, ਮਸਲੀਨ ਲਾਈਨਿੰਗ ਦੇ ਵਿੱਚ ਦੁਪੱਟਾ। ਬੜਾ ਪਿਆਰਾ ਜਿਹਾ ਸੂਟ ਹੈ। ਦੁਪੱਟਾ ਪੂਰਾ 2.5 ਮੀਟਰ ਦਾ, ਬਹੁਤ ਗ੍ਰੇਸਫੁਲ। ਬਸ ਦੁਪੱਟਾ ਜੇ ਤੁਸੀਂ ਕੋਈ ਫਿਨਿਸ਼ਿੰਗ ਕਰਾਉਣੀ ਹੈ ਗੋਲਡਨ ਕਲਰ ਦੇ ਨਾਲ, ਜਿਵੇਂ ਇਹਦੇ ਤੇ ਗੋਲਡਨ ਕਲਰ ਦਾ ਵਰਕ ਹੋਇਆ ਸ਼ਰਟ ਤੇ, ਇਸੇ ਤਰ੍ਹਾਂ ਆਪਾਂ ਗੋਲਡਨ ਕਲਰ ਦੇ ਨਾਲ ਕਿਸੇ ਬਰੀਕ ਕਿਨਾਰੀ ਦੇ ਨਾਲ ਤੁਸੀਂ ਦੁਪੱਟੇ ਦੀ ਵੀ ਫਿਨਿਸ਼ਿੰਗ ਕਰਾ ਸਕਦੇ ਹੋ। ਬਹੁਤ ਪਿਆਰਾ ਸੂਟ, ਫੁੱਲ ਫੰਕਸ਼ਨਲ ਸੂਟ ਹੈ ਜੀ ਇਹ। 4000 ਪ੍ਰਾਈਸ ਹੈ ਜੀ ਇਹ ਦੋ ਸੂਟ ਮੈਂ ਜਿਹੜੇ ਤੁਹਾਨੂੰ ਦਿਖਾਏ ਆ, 4000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.